ਕੋ ਜਿਹੜਾ ਕਲਕੱਤੇ ਦਾ ਜਿਹੜਾ ਕਾਂਡ ਹੋਇਆ ਇਹ ਬਿਲਕੁਲ ਅਣਮਨੁੱਖੀ ਹੈ ਇਹ ਸਮਾਜ ਤੇ ਕਲੰਕ ਹੈ ਮੁਲਕ ਦੇ ਕਾਨੂੰਨ ਤੇ ਕਲੰਕ ਹੈ ਮੁਲਕ ਦਾ ਜਿਹੜਾ ન્યા ਦੇਣ ਦਾ ਜਿਹੜਾ ਟੱਚਾ ਹੈ ਉਹਦੇ ਤੇ ਕਲੰਕ ਹੈ ਮੁਲਕ ਦੀ ਕਾਨੂੰਨ ਵਿਵਸਥਾ ਤੇ ਕਲੰਕ ਸੋ ਇਹਦੇ ਬਾਰੇ ਮੈਂ ਕੋਈ ਪ੍ਰਾਰਥਨਾ ਕਰੂੰਗਾ ਕਿ ਬਿਨਾਂ ਕਿਸੇ ਰਾਜਨੀਤੀ ਤੋਂ ਸਾਰੀਆਂ ਹੀ ਪਾਰਟੀਆਂ ਸਾਰੇ ਲੋਕਾਂ ਇਕੱਠੇ ਹੋ ਕੇ ਇਹਦੀ ਸਖਤ ਨਿੰਦਾ ਕਰਕੇ ਇਹਦਾ ਕੋਈ ਪ੍ਰਬੰਧ ਕਰਨਾ ਚਾਹੀਦਾ ਹੈ ਕਿ ਇਹ ਤਾਂ ਨਹੀਂ ਘਟਨਾ ਮੁੜ ਕੇ ਇਸ ਮੁਲਕ ਦੀ ਤਰਤੀ ਤੇ ਨਾ ਹੋਵੇ ਔਰ ਜਿਹੜੀ ਹੋ ਗਈ ਇਹਨਾਂ ਨੂੰ ਇਦਾਂ ਦੀ ਸਜ਼ਾ ਦਿੱਤੀ ਜਾਏ ਕਿ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ ਔਰ ਉਹ ਵੀ ਤਾਂ ਪੋਸੀਬਲ ਹੈ ਕਿ ਜੇ ਇਹਨਾਂ ਚੀਜ਼ਾਂ ਦੇ ਫੈਸਲੇ ਜਲਦੀ ਹੋਣ ਔਰ ਉਹਦੇ ਵਾਸਤੇ ਕੇਂਦਰ ਸਰਕਾਰ ਸੂਬਾ ਸਰਕਾਰ ਨਾਲ ਮਿਲ ਕੇ ਪਹਿਲ ਕਰੇ ਕਿ ਸਪੈਸ਼ਲ ਕੋਰਟ ਬਣਾ ਕੇ ਇਹਨਾਂ ਲੋਕਾਂ ਦਾ ਟ੍ਰਾਇਲ ਕਰਕੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਸਰਕਾਰ ਦੇਸ਼ ਭਗਤ ਪਰ ਵਿਰੋਧ ਪ੍ਰਦਰਸ਼ਨ ਹੋ ਰਹੇ ਲੇਕਿਨ ਜਿਹੜੀ ਕੋਲਕਾਤਾ ਦੀ ਸਰਕਾਰ ਹੈ ਉਹ ਢਿੱਲੀ ਕਾਰਵਾਈ ਕਰਕੇ ਕਾਫੀ ਲੋਕਾਂ ਚ ਇਸੇ ਕੋਈ ਰੋਜ ਹੈ ਇਹ ਹੈ ਥੋੜਾ ਲੋਕਾਂ ਨੂੰ ਲੱਗਦਾ ਹੈ ਆਮ ਇੱਕ ਲੋਕਾਂ ਦੇ ਅੰਦਰ ਐਸੀ ਭਾਵਨਾ ਪੈਦਾ ਹੋਈ ਹੈ ਕਿ ਵੈਸਟ ਬੰਗਾਲ ਦੀ ਜਿਹੜੀ ਸਰਕਾਰ ਹੈ ਉਹ ਸਮੇਂ ਦੀ ਹਾੜੀ ਹੋ ਕੇ ਇਹਦੇ ਤੇ ਕਾਰਵਾਈ ਨਹੀਂ ਕਰ ਸਕੀ ਪਰ ਇਹਦੇ ਤੇ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਢਿੱਲ ਰਹੇਗੀ ਕਿਉਂਕਿ ਸੁਪਰੀਮ ਕੋਰਟ ਦਾ ਸਿੱਧਾ ਦਖਲ ਹੈ ਹਾਈ ਕੋਰਟ ਦਾ ਕਲਕੱਤਾ ਦਾ ਸਿੱਧਾ ਦਖਲ ਹੈ ਔਰ ਕੇਂਦਰ ਸਰਕਾਰ ਦੀ ਇਹਦੇ ਤੇ ਲੱਗੀ ਹੈ ਔਰ ਇਸ ਤੋਂ ਵੀ ਵੱਡੀ ਗੱਲ ਹੈ ਕਿ ਸਾਰਾ ਬੁਰਖ ਤੇ तमाम ਮੀਡੀਆ ਉਹਦੀਆਂ ਵੀ ਨਜ਼ਰਾਂ ਇਸ ਮਾਮਲੇ ਤੇ ਇਸ ਮਾਮਲੇ 'ਤੇ ਵੀ ਮੈਨੂੰ ਲੱਗਦਾ ਹੈ ਕਿ ਕੋਈ ਕਿਸੇ ਕਿਸਮ ਦੀ ਢਿੱਲ ਰਹੇਗੀ ਤੇ ਸਰ ਪੰਜਾਬ ਸਰਕਾਰ ਨੇ ਗ੍ਰੀਨ ਟੈਕਸ ਲਾ